ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਰਛ ਦੀ ਛਾਂ। ਇੱਕ ਦਿਨ ਰਾਏ ਫੇਰ ਗਿਆ ਸੀ ਸ਼ਿਕਾਰ ਨੂੰ ਕਿ ਕਿਸੇ ਕੰਮੇਂ ਜਾਂ ਦਿਨ ਢਲੇ ਮੁੜਿਆ ਤਾਂ ਵੇਖੇ ਕਿ ਇੱਕ ਘਾਹ ਦਾ ਖੇਤ ਹੈ, ਡੰਗਰ ਪਏ ਚਰਦੇ ਹਨ। ਇੱਕ ਪਾਸੇ ਸੁੱਤਾ ਪਿਆ ਏ ਇੱਕ ਵਡੇਰਾ ਬਾਲਕ। ਹੋਰ ਪਰਛਾਵੇਂ ਤਾਂ ਢਲ ਗਏ ਹਨ, ਪਰ ਇਸੇ ਦੇ ਸਰੀਰ ਉੱਤੇ ਬਿਰਛ ਦੀ ਛਾਂ ਪੈ ਰਹੀ ਹੈ। ਹੈਰਾਨ ਹੋ ਕੇ ਨੀਝ ਲਾ ਕੇ ਪਛਾਣ ਲਿਓ ਸੀ ਕਿ ਇਹ ਤਾਂ ਉਹ ਨਾਨਕ ਹੈ, ਜਿਸ ਖੇਤ ਹਰਾ ਕੀਤਾ ਸੀ ਤੇ ਜਿਸ ਦੇ ਸਿਰ 'ਤੇ ਨਾਗ ਫਣ ਖਿਲਾਰੀ ਖੜ੍ਹਾ ਦੇਖਿਆ ਸੀ। ਅੱਜ ਦੇਖੋ ਬਿਰਛ ਦੀ ਛਾਂ ਟਲ ਗਈ ਹੈ, ਪਰ ਇਸ ਦੇ ਸਿਰ ਤੋਂ ਨਹੀਂ ਟਲੀ। ਸਮਝਿਓ ਕਿ ਇਹ ਜ਼ਰੂਰ ਕਰਾਮਾਤੀ ਹੈ, ਇਹ ਜ਼ਰੂਰ ਰੱਬ ਦਾ ਬੰਦਾ ਹੈ। ਜਾਂ ਰਾਏ ਦੇ ਦਾਸ ਨੇ ਜਗਾਇਆ ਤਾਂ ਰੱਬ ਜੀ ਦੇ ਕੁਮਾਰ ਬਾਲਕੇ ਉੱਠ ਖੜ੍ਹੇ ਹੋਏ। ਰਾਏ ਵੱਲ ਤੱਕੇ, ਨੈਣ ਭਰ ਫੇਰ-ਫੇਰ ਤੱਕੇ। ਰਾਏ ਨੂੰ ਸੁਆਦ ਆ ਗਿਆ। ਇਉਂ ਲੱਗਾ ਕਿ ਤੱਕਣੀ ਵਿੱਚ ਪਿਆਰ ਏ ਤੇ ਸੁਆਦ ਏ। ਅੱਜ ਤੋਂ ਰਾਏ ਨੂੰ ਪੱਕਾ ਭਰੋਸਾ ਹੋ ਗਿਆ ਕਿ ਇਹ ਰੱਬ ਦਾ ਏ। ਫਿਰ ਰਾਏ ਕਦੇ ਨਾ ਡੋਲਿਆ ਤੇ ਦਿਨੋਂ-ਦਿਨ ਉਸ ਦਾ ਪਿਆਰ ਤੇ ਸ਼ਰਧਾ ਵਧਦੀ ਗਈ ਤੇ ਉਹਨਾਂ ਨੂੰ ਆਪਣਾ ਗੁਰੂ ਸਮਝ ਕੇ ਸੁੰਮਤ ਲੈ ਕੇ ਆਪ ਵੀ ਪਰਮੇਸ਼ਰ ਨੂੰ ਪਿਆਰ ਕਰਨ ਵਾਲਾ ਬਣ ਗਿਆ। ਉਸ ਦਾ ਗੁਰੂ ਨਾਨਕ ਨੇ ਇੱਥੇ ਵੀ ਭਲਾ ਕੀਤਾ ਤੇ ਰੱਬ ਦੇ ਘਰ ਵੀ ਉਸ ਦਾ ਭਲਾ ਕਰ ਦਿੱਤਾ। ਮਹਿਤਾ ਕਾਲੂ ਜਦੋਂ ਉਦਾਸ ਹੋਵੇ ਤੇ ਪੁੱਤ ਨੂੰ ਕਮਲਾ ਸਮਝ ਕੇ ਉਦਾਸ ਹੋਵੇ, ਕਦੇ ਨਿਕੰਮਾ ਵਿਹਲਾ ਰਹਿਣ ਵਾਲਾ ਫਿਰਤੂ ਸਮਝੇ ਤੇ ਦਿਲਗੀਰ ਹੋਵੇ ਜਾਂ ਕਦੇ ਗੁੱਸੇ ਵਿੱਚ ਆਵੇ ਤਾਂ ਰਾਏ ਬੁਲਾਰ ਉਸ ਨੂੰ ਸਮਝਾਇਆ ਕਰੇ।
ਕਾਲੂ, ਇਹ ਪੁੱਤ ਹੀਰਾ ਏ ਹੀਰਾ, ਇਹ ਰੱਬ ਦਾ ਪੁੱਤ, ਇਹ ਕੋਈ ਆਇਆ ਹੈ ਸਾਈਂ ਰੱਬ ਦੇ ਘਰੋਂ, ਇਸ ਦਾ ਅਦਬ ਕਰ, ਇਸ ਨੂੰ ਕਦੇ ਕੋਈ ਫਿੱਟ ਮਰ ਨਾ ਦੇਈਂ। ਇਸ ਨੂੰ ਕਦੇ ਕੋਈ ਫਿੱਟ ਮਰ ਨਾ ਦੇਈਂ। ਅਰਥ ਇਹ ਕਿ ਗਾਲ੍ਹ ਨਾ ਕੱਢੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।